ਲਓ ਜੀ, ਆ ਨਵਾਂ ਪਟਾਕਾ ਪੈ ਗਿਆ। ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ ਬੀਜੇਪੀ ਤੋਂ, ਔਰ ਸੁਨੀਲ ਜਾਖੜ ਹੁਣ ਕਿੱਧਰ ਨੂੰ ਜਾਣਗੇ, ਇਹਦੇ ਸੰਬੰਧੀ ਵੱਡੀ ਚਰਚਾ ਛਿੜ ਗਈ ਹੈ। ਤੇ ਇੱਕ ਉੜਦੀ ਉੜਦੀ ਗੱਲ ਅੰਦਰੋਂ ਇਹ ਵੀ ਆ ਰਹੀ ਹੈ ਕਿ ਸੁਨੀਲ ਜਾਖੜ ਦੀਆਂ ਪਿਛਲੇ ਦਿਨੀ ਕਾਂਗਰਸ ਦੀ ਹਾਈ ਕਮਾਂਡ ਦੇ ਨਾਲ ਮੀਟਿੰਗਾਂ ਹੋਈਆਂ ਨੇ, ਤੇ ਇਹ ਵੀ ਹੋ ਸਕਦਾ ਹੈ ਵੀ ਕੱਲ ਪਰਸੋਂ ਨੂੰ ਖਬਰ ਆ ਜਾਏ ਕਿ ਉਹਨਾਂ ਨੇ ਘਰ ਵਾਪਸੀ ਕੀਤੀ ਹੈ। ਹੁਣ ਇਹ ਤਾਂ ਦੱਸੂ ਆਉਣ ਵਾਲਾ ਸਮਾਂ, ਪਰ ਫਿਲਹਾਲ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ ਹੈ। ਅਸਤੀਫਾ ਉਹਨਾਂ ਨੇ ਸੌਂਪ ਤਾਂ ਦਿੱਤਾ ਹੈ, ਪਰ ਬੀਜੇਪੀ ਨੇ ਅਜੇ ਅਸਤੀਫਾ ਪ੍ਰਵਾਨ ਨਹੀਂ ਕੀਤਾ। ਹੁਣ ਇੱਥੋਂ ਨਤੀਜਾ ਇਹ ਨਿਕਲਦਾ ਹੈ ਕਿ ਬੀਜੇਪੀ ਨੇ ਅਸਤੀਫਾ ਲਿਆ ਨਹੀਂ, ਜਾਪਦਾ ਹੈ ਕਿਸੇ ਵੱਡੀ ਨਾਰਾਜ਼ਗੀ ਕਰਕੇ ਜਾਖੜ ਨੇ ਅਸਤੀਫਾ ਦਿੱਤਾ ਹੈ। ਵੈਸੇ ਵੀ ਇਹ ਉਹ ਸੁਨੀਲ ਜਾਖੜ ਹੈ ਜਿਹੜਾ ਲੰਬਾ ਟਾਈਮ ਕਾਂਗਰਸ 'ਚ ਰਿਹਾ ਤੇ ਲਗਾਤਾਰ ਬੀਜੇਪੀ ਨੂੰ ਗਲਤ ਕਹਿੰਦਾ ਰਿਹਾ, ਬੀਜੇਪੀ ਨੂੰ ਭੰਡਦਾ ਰਿਹਾ ਤੇ ਕਾਂਗਰਸ ਨੂੰ ਸਹੀ ਕਹਿੰਦਾ ਰਿਹਾ, ਤੇ ਅਚਾਨਕ ਫਿਰ ਉਹ ਬੀਜੇਪੀ 'ਚ ਸ਼ਾਮਲ ਹੋ ਜਾਂਦਾ ਤੇ ਫਿਰ ਬੀਜੇਪੀ ਦੀਆਂ ਤਾਰੀਫਾਂ ਕਰਨ ਲੱਗਦਾ ਹੈ ਤੇ ਕਾਂਗਰਸ ਨੂੰ ਗਲਤ ਕਹਿਣ ਲੱਗਦਾ ਹੈ। ਸਵਾਲ ਵੱਡੇ ਉੱਠੇ ਸੀ ਕਿ ਕੋਈ ਜ਼ਬਾਨ, ਕੋਈ ਸਟੈਂਡ ਵੀ ਹੋਣਾ ਚਾਹੀਦਾ, ਪਰ ਫਿਲਹਾਲ ਵੱਡੀ ਖਬਰ ਇਹ ਹੈ ਕਿ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ ਹੈ। ਬੀਜੇਪੀ ਪੂਰੀ ਦੇ ਵਿੱਚ ਇੱਕ ਹੜਕੰਪ ਮਚ ਗਿਆ। ਚਰਚਾ ਹੈ ਕਿ ਸੁਨੀਲ ਜਾਖੜ ਦੇ ਜਿਹੜੇ ਪੰਜਾਬ ਬੀਜੇਪੀ ਦੇ ਜਿਹੜੇ ਪੁਰਾਣੇ ਚੱਲੇ ਆ ਰਹੇ ਆਗੂ ਸੀ, ਉਹਨਾਂ ਦੇ ਨਾਲ ਕਈ ਤਰ੍ਹਾਂ ਦੇ ਮਤਭੇਦ ਚੱਲ ਰਹੇ ਸੀ, ਵਿਚਾਰ ਨਹੀਂ ਮਿਲਦੇ ਸੀ, ਪੋਜੀਸ਼ਨਾਂ ਨਹੀਂ ਮਿਲਦੀਆਂ ਸੀ, ਕਿਉਂਕਿ ਬੀਜੇਪੀ ਦੀ ਤੇ ਕਾਂਗਰਸ ਦੀ ਕਈ ਮੁੱਦਿਆਂ ਤੇ ਪਹੁੰਚ ਵੱਖੋ ਵੱਖਰੀ ਹੈ, ਖਾਸ ਕਰਕੇ ਧਾਰਮਿਕ ਮੁੱਦਿਆਂ ਤੇ, ਜਾਤੀ ਮੁੱਦਿਆਂ ਤੇ ਤੇ ਹੋਰਾਂ ਤੇ। ਤਾਂ ਇੱਥੇ ਪਟਾਕਾ ਪੈ ਸਕਦਾ ਸੀ ਤੇ ਉਹ ਪੈ ਗਿਆ। ਹੁਣ ਜਦੋਂ ਪਿੱਛੇ ਜਲੰਧਰ ਦੀ ਜਿਮਣੀ ਚੋਣ ਹੋਈ ਹੈ, ਉਦੋਂ ਤੋਂ ਹੀ ਸੁਨੀਲ ਜਾਖੜ ਜਿਹੜੇ ਆ, ਉਹਨਾਂ ਨੇ ਮੋਦੀ ਨੂੰ ਮਿਲ ਕੇ ਤੇ ਬੀਜੇਪੀ ਪ੍ਰਧਾਨ ਜੇਪੀ ਨੱਡਾ ਨੂੰ ਮਿਲ ਕੇ ਇਹ ਦੱਸ ਦਿੱਤਾ ਸੀ ਕਿ ਮੈਂ ਪ੍ਰਧਾਨਗੀ ਦੇ ਅਹੁਦੇ ਤੇ ਨਹੀਂ ਰਹਿਣਾ ਚਾਹੁੰਦਾ। ਉਹਨਾਂ ਦੀਆਂ ਮੀਟਿੰਗਾਂ ਹੋਈਆਂ ਸੀ, ਪਰ ਉਸ ਤੋਂ ਬਾਅਦ ਅਜੇ ਤੱਕ ਮਾਮਲਾ ਅਟਕਦਾ ਆ ਰਿਹਾ ਸੀ। ਅੰਦਰ ਖਾਤੇ ਕੋਈ ਲਿਪਾ ਪੋਚੀ ਚੱਲਦੀ ਹੋ ਸਕਦੀ ਹੈ, ਪਰ ਹੁਣ ਪੂਰਾ ਪਟਾਕਾ ਪੈ ਗਿਆ। ਹੁਣ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ ਪ੍ਰਧਾਨਗੀ ਤੋਂ, ਔਰ ਹੁਣ ਤਿੰਨ ਚਾਰ ਸਵਾਲ ਪੈਦਾ ਹੋ ਗਏ ਨੇ। ਪਹਿਲਾ ਕਿ ਬੀਜੇਪੀ ਦਾ ਅਗਲਾ ਪ੍ਰਧਾਨ ਬਣੂ ਕੌਣ? ਦੂਜਾ, ਕੀ ਸੁਨੀਲ ਜਾਖੜ ਨੂੰ ਦੁਬਾਰਾ ਫੇਰ ਪਲੋਸ ਕੇ, ਵਰਚਾ ਪਤਿਆ ਕੇ ਦੁਬਾਰਾ ਫੇਰ ਪ੍ਰਧਾਨ ਬਣਾਇਆ ਜਾਊਗਾ? ਤੀਜਾ, ਸੁਨੀਲ ਜਾਖੜ ਪਹਿਲਾਂ ਕਾਂਗਰਸ ਦਾ ਪ੍ਰਧਾਨ ਸੀਗਾ, 22 ਚ ਅਸਤੀਫਾ ਦਿੱਤਾ ਤੇ ਅੱਜ ਹੁਣ ਬੀਜੇਪੀ ਦੀ ਪ੍ਰਧਾਨਗੀ ਤੋਂ ਵੀ ਅਸਤੀਫਾ ਦਿੱਤਾ। ਸਵਾਲ ਇੱਥੇ ਇਹ ਹੈ ਕਿ ਕੀ ਚੱਕਰ ਹੈ ਕਿ ਸੁਨੀਲ ਜਾਖੜ ਜਦੋਂ ਪ੍ਰਧਾਨਗੀ ਦੇ ਅਹੁਦੇ ਤੇ ਬੈਠਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਉਹ ਰਾਸ ਨਹੀਂ ਆਉਂਦਾ। ਕੀ ਸੁਨੀਲ ਜਾਖੜ ਦੇ ਆਪਣੇ ਵਿਚਰਨ 'ਚ ਕੋਈ ਪ੍ਰੋਬਲਮ ਹੈ ਜਾਂ ਉਹਨਾਂ ਦੇ ਅਸੂਲ ਇਦਾਂ ਦੇ ਆ ਜਿਹਦੇ ਕਾਰਨ ਉਹਨਾਂ ਨੂੰ ਪ੍ਰਧਾਨਗੀ ਰਾਸ ਨਹੀਂ ਆਉਂਦੀ? ਇੱਥੇ ਇੱਕ ਗੱਲ ਸਪਸ਼ਟ ਹੈ, ਸੁਨੀਲ ਜਾਖੜ ਸਾਹਿਬ ਦੇ ਜੇ ਕੋਈ ਵੱਡੇ ਅਸੂਲ ਹੁੰਦੇ ਤਾਂ ਫਿਰ ਉਹ ਐਦਾਂ ਇੱਕਦਮ ਪਾਰਟੀ ਛੱਡ ਕੇ ਦੂਜੀ ਪਾਰਟੀ ਜੁਆਇਨ ਨਹੀਂ ਸੀ ਕਰ ਸਕਦੇ। ਜਿਹੜੀ ਪਾਰਟੀ ਨੂੰ 25 ਸਾਲ ਭੰਡਿਆ ਹੋਵੇ, ਨਿੰਦਿਆ ਹੋਵੇ, ਉਹੀ ਪਾਰਟੀ 'ਚ ਜਾ ਕੇ ਉਹਦੀਆਂ ਤਾਰੀਫਾਂ ਕਰਨ ਲੱਗ ਜਾਣਾ। ਜਿਹੜੇ ਮੋਦੀ ਹੋਰਾਂ ਨੂੰ ਬਹੁਤ ਜ਼ਿਆਦਾ ਭੰਡਿਆ ਹੋਵੇ, ਇੱਕਦਮ ਉਹਨਾਂ ਦੀਆਂ ਤਾਰੀਫਾਂ ਕਰਨ ਲੱਗ ਜਾਣਾ, ਇਹ ਸਟੈਂਡ ਵਾਲੇ ਬੰਦਿਆਂ ਦੇ ਕੰਮ ਨਹੀਂ ਹੁੰਦੇ ਔਰ ਜਾਖੜ ਸਾਹਿਬ ਨੇ ਇੰਜ ਕੀਤਾ ਹੋਇਆ। ਇਸ ਕਰਕੇ ਜਾਪਦਾ ਹੈ ਕਿ ਪ੍ਰੋਬਲਮ ਬਹੁਤੀ ਸਟੈਂਡ ਦੀ ਨਹੀਂ, ਸੁਭਾਅ ਦੀ ਹੋ ਸਕਦੀ ਹੈ। ਪਰ ਇਹ ਅਸਲ ਕੀ ਕਹਾਣੀ ਹੈ, ਇਹ ਤਾਂ ਨਿਕਲ ਕੇ ਆਊਗੀ ਅਜੇ। ਪਰ ਫਿਲਹਾਲ ਜਾਖੜ ਦਾ ਅਸਤੀਫੇ ਨੇ ਪੰਜਾਬ ਦੀ ਨਹੀਂ, ਪੂਰੇ ਦੇਸ਼ ਦੀ ਰਾਜਨੀਤੀ 'ਚ ਇੱਕ ਚਰਚਾ ਛੇੜ ਦਿੱਤੀ ਹੈ। ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਹੋ ਰਹੀਆਂ ਨੇ, ਇੱਥੇ ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਜਮਾ ਰਹੀਆਂ ਨੇ, ਪਰ ਬੀਜੇਪੀ ਦੀ ਹਾਲਤ ਹਰਿਆਣਾ ਦੇ ਵਿੱਚ ਕਾਫੀ ਡਾਊਨ ਨਜ਼ਰ ਆ ਰਹੀ ਹੈ, ਪਤਲੀ ਨਜ਼ਰ ਆ ਰਹੀ ਹੈ। ਪੰਗਾ ਕਿਸਾਨਾਂ ਨਾਲ ਲਿਆ, ਪੰਗਾ ਬੇਰੁਜ਼ਗਾਰਾਂ ਨਾਲ ਔਰ ਤਰ੍ਹਾਂ ਤਰ੍ਹਾਂ ਦੇ ਲੋਕਾਂ ਦੀਆਂ ਵੱਡੇ ਸੁਪਨੇ ਤੇ ਉਮੀਦਾਂ ਬਣਾ ਕੇ ਹਰਿਆਣੇ ਦੇ ਵਿੱਚ ਬੀਜੇਪੀ ਸਰਕਾਰ ਕੁਝ ਕਰ ਨਹੀਂ ਸਕੀ ਤੇ ਉਲਟਾ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਵੀ, ਚਾਹੇ ਉਹ ਬੀਜੇਪੀ ਦੀ ਕੰਗਣਾ ਹੋਵੇ, ਚਾਹੇ ਉਹ ਬੀਜੇਪੀ ਦਾ ਐਕਸ ਮੁੱਖ ਮੰਤਰੀ ਖੱਟਰ ਹੋਵੇ, ਇਹੋ ਜਿਹੇ ਬਿਆਨ ਦਾਗ ਰਹੇ ਨੇ ਜਿਹੜੇ ਆਪਣੀ ਬੇੜੀ ਡੋਬਣ ਦੇ ਵਿੱਚ ਇੱਕ ਭਾਰੀ ਪੱਥਰ ਦਾ ਕੰਮ ਕਰ ਰਹੇ ਨੇ। ਪਰ ਅਜੇ ਤੱਕ ਇਹਨਾਂ ਨੂੰ ਇਸ ਗੱਲ ਪ੍ਰਤੀ ਕੋਈ ਬਹੁਤਾ ਧਿਆਨ ਜਾ ਨਹੀਂ ਰਿਹਾ। ਕਈ ਵਾਰ ਪਤਾ ਉਦੋਂ ਲੱਗਦਾ ਜਦੋਂ ਬੇੜੀ ਪੂਰੀ ਡੁੱਬ ਜੇ ਤੇ ਤੈਰਨ ਦੇ ਲਈ ਵੀ ਕੋਈ ਚਾਰਾ ਨਾ ਬਚੇ। ਸੋ ਉਸ ਟਾਈਮ ਦੇ ਉੱਪਰ ਜਾਖੜ ਦਾ ਅਸਤੀਫਾ ਆਉਣਾ ਇੱਕ ਵੱਡੀ ਗੱਲ ਹੈ। ਜਦੋਂ ਪੰਜਾਬ ਦੇ ਨਾਲ ਹਰਿਆਣਾ ਲੱਗਦਾ, ਪੰਜਾਬ ਦਾ ਹੀ ਇੱਕ ਹਿੱਸਾ ਸੀ ਕਿਸੇ ਟਾਈਮ, ਤੇ ਬਿਲਕੁਲ ਨਾਲ ਚੋਣਾਂ ਹੋ ਰਹੀਆਂ ਨੇ, ਉਸ ਟਾਈਮ ਪੰਜਾਬ ਤੋਂ ਬੀਜੇਪੀ ਪ੍ਰਧਾਨ ਦਾ ਅਸਤੀਫਾ ਬੀਜੇਪੀ ਨੂੰ ਹੋਰ ਕਰਾਰੀ ਹਾਰ ਹਰਿਆਣਾ ਵਿੱਚ ਦੇ ਸਕਦਾ ਹੈ। ਇਹਦਾ ਅਸਰ ਲਾਜ਼ਮੀ ਹਰਿਆਣਾ ਦੇ ਵਿੱਚ ਪੈਣਾ, ਕਿਉਂਕਿ ਹਰਿਆਣਾ ਦੇ ਵਿੱਚ ਇਲੈਕਸ਼ਨ ਹੋਣ 'ਚ ਅਜੇ ਲਗਭਗ ਹਫ਼ਤੇ ਤੋਂ ਵੱਧ ਸਮਾਂ ਬਾਕੀ ਪਿਆ। ਤਾਂ ਕਿਉਂ ਦਿੱਤਾ ਹੈ ਬੀਜੇਪੀ ਪ੍ਰਧਾਨ ਨੇ ਅਸਤੀਫਾ, ਇਹ ਗੱਲ ਤੁਸੀਂ ਸੋਚਦੇ ਹੋ, ਪਰ ਇੱਕ ਗੱਲ ਮੈਂ ਤੁਹਾਡੇ ਨਾਲ ਕਰਨੀ ਹੈ ਮਿੱਤਰੋ। ਇੱਥੇ ਗਲਤੀ ਆ ਆਪਣੀ, ਕਸੂਰ ਆ ਆਪਣਾ। ਕਿਉਂ? ਕਿਉਂਕਿ ਸਾਡੀ ਚੇਤਨਾ ਇੰਨੀ ਘੱਟ ਅਸੀਂ ਰੱਖੀ ਹੈ ਜਾਂ ਸਿਸਟਮ ਨੇ ਹੋਣ ਨਹੀਂ ਦਿੱਤੀ। ਅਸੀਂ ਯਾਰ ਸੋਚ ਹੀ ਨਹੀਂ ਪਾਉਂਦੇ ਵੀ ਕਿਵੇਂ ਇਹ ਲੀਡਰ ਸਾਨੂੰ ਯੂਜ਼ ਕਰ ਜਾਂਦੇ ਆ ਆਪਦੇ ਸਵਾਰਥਾਂ ਲਈ, ਆਪਦੀਆਂ ਕੁਰਸੀਆਂ ਲਈ, ਕਦੇ ਇਸ ਪਾਰਟੀ 'ਚ, ਕਦੇ ਉਸ ਪਾਰਟੀ 'ਚ। ਮਿੰਟੋ ਮਿੰਟੀ ਇਹਨਾਂ ਥੱਲੇ ਤਾਂ ਬੈਰਿੰਗ ਲੱਗਾ ਹੋਇਆ, ਇਹ ਤਾਂ ਪਤਾ ਹੀ ਨਹੀਂ ਲੱਗਦਾ, ਰੂੜੀ ਦੇ ਲਿਫਾਫਿਆਂ ਵਰਗੇ ਹੋਏ ਪਏ ਆ, ਜਿੱਧਰ ਨੂੰ ਹਵਾ ਆਈ ਉਧਰ ਨੂੰ ਉੱਡ ਜਾਂਦੇ ਨੇ।
ਇਹਨਾਂ ਦਾ ਲੋਕਾਂ ਨਾਲ ਕੋਈ ਸਰੋਕਾਰ ਨਹੀਂ। ਇਹ ਕਹਿੰਦੇ ਹੀ ਨੇ ਕਿ ਅਸੀਂ ਜਨਤਾ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਅਸੀਂ ਲੋਕਾਂ ਦੀ ਭਲਾਈ ਦੇ ਲਈ ਪਾਰਟੀ ਬਦਲੀ ਹੈ। ਪਾਰਟੀ ਆਪਦੀ ਭਲਾਈ ਲਈ ਬਦਲੀ ਹੁੰਦੀ ਹੈ, ਆਪਦੇ ਸਵਾਰਥਾਂ ਲਈ ਕੰਮ ਕਰਦੇ ਨੇ, ਸਭ ਕੁਝ ਆਪਣੇ ਲਈ, ਨਾਂ ਲੋਕਾਂ ਦਾ ਵਰਤਿਆ ਜਾਂਦਾ ਹੈ। ਤੇ ਸਾਡੇ ਲੋਕਾਂ ਨੂੰ ਪਤਾ ਨਹੀਂ ਕਦੋਂ ਸਮਝ ਆਉਣੀ ਹੈ। ਮੈਨੂੰ ਲੱਗਦਾ ਜਿੰਨੇ ਇਹ ਦਲ ਬਦਲੂ ਨੇ, ਲੋਕਾਂ ਨੂੰ ਹੂੰਝ ਦੇਣੇ ਚਾਹੀਦੇ ਨੇ। ਔਰ ਜਿਹੜੇ ਬੰਦੇ ਦੀ ਜ਼ੁਬਾਨ ਨਹੀਂ, ਜਿਹੜੇ ਬੰਦੇ ਦਾ ਸਟੈਂਡ ਨਹੀਂ, ਉਹ ਸਾਡਾ ਕੀ ਸਵਾਰ ਦੂ? ਉਹਨੇ ਕੱਖ ਨਹੀਂ ਕਰਨਾ। ਕਦੇ ਉਹਦੇ ਵਾਅਦੇ ਪੂਰੇ ਨਹੀਂ ਹੋਣੇ, ਕਦੇ ਉਹਨੇ ਕੁਝ ਕਰਕੇ ਨਹੀਂ ਦਿਖਾਉਣਾ। ਸੋ ਮੈਨੂੰ ਲੱਗਦਾ ਸਾਡੇ ਲੋਕਾਂ ਦੀ ਚੇਤਨਾ ਹੋਰ ਵਧਣੀ ਚਾਹੀਦੀ ਹੈ, ਜਿਹੜੀ ਅਜੇ ਘੱਟ ਹੈ, ਹੇਠਲੇ ਪੱਧਰ ਤੇ ਹੈ। ਜੇਕਰ ਲੋਕ ਚੇਤਨ ਹੋ ਜਾਣ ਤੇ ਇਹੋ ਜਿਹੇ ਦਲ ਬਦਲੂਆਂ ਨੂੰ ਮੂੰਹ ਨਾ ਲਾਉਣ, ਤਾਂ ਜਲਦੀ ਹੀ ਇਹ ਟਪੂਸੀਆਂ ਮਾਰਨੋਂ ਹਟ ਜਾਣਗੇ। ਇਹਨਾਂ ਨੂੰ ਇੰਜ ਲੱਗਦਾ ਜਾਂ ਇਹਨਾਂ ਨੂੰ ਇੰਜ ਪਤਾ ਹੈ ਕਿ ਯਾਰ ਜੋ ਮਰਜ਼ੀ ਕਰ ਲੋ, ਇਹ ਲੋਕ ਤਾਂ ਫਿਰ ਸਾਡੀ ਪੂਛ ਬਣ ਕੇ ਮਗਰੇ ਮਗਰ ਹੀ। ਇਹ ਬੰਦਾ ਇੰਜ ਕਰਦਾ ਕਿਉਂ ਹੈ ਜਦੋਂ ਉਹਦੀ ਚੇਤਨਾ ਨਹੀਂ ਹੁੰਦੀ? ਤੇ ਚੇਤਨਾ ਕਿਉਂ ਨਹੀਂ? ਇਹਦੇ ਦੋਸ਼ੀ ਵੀ ਮੈਂ ਲੋਕਾਂ ਨੂੰ ਨਹੀਂ ਮੰਨਦਾ। ਸਾਡੇ ਰਾਜ ਪ੍ਰਬੰਧ ਨੇ ਲੋਕਾਂ ਨੂੰ ਚੇਤਨ ਤੇ ਜਾਗਰੂਕ ਕਰਨਾ ਤਾਂ ਦੂਰ, ਹੋਣ ਵੀ ਨਹੀਂ ਦਿੱਤਾ। ਆਪਣੇ ਆਪ ਜਿੰਨਾ ਹੋਣਾ ਹੈ, ਉਹਦੇ ਤੋਂ ਵੀ ਤਿਲਕਾਇਆ ਲੋਕਾਂ ਨੂੰ, ਕਿਉਂਕਿ ਲਾਜ਼ਮੀ ਤੌਰ ਤੇ ਸਿਸਟਮ ਨੂੰ ਪਤਾ ਹੈ ਕਿ ਜੇਕਰ ਲੋਕ ਚੇਤਨ ਹੋ ਗਏ, ਜਾਗਰੂਕ ਹੋ ਗਏ, ਫਿਰ ਸਾਡੀ ਮੁੱਠੀ 'ਚ ਨਹੀਂ ਰਹਿਣਗੇ। ਫਿਰ ਇਹ ਸੋਚਣਗੇ ਵੀ ਯਾਰ ਕੀ ਕਾਰਨ ਹੈ, ਕੰਮ ਤੇ ਸਾਡੇ ਪਿਓ ਦਾਦਿਆਂ ਨੇ ਵੀ ਬਹੁਤ ਕੀਤਾ, ਕਾਰਾਂ, ਕੋਠੀਆਂ, ਬੰਗਲੇ ਤੇ ਜਗੀਰਾਂ ਇਹਨਾਂ ਦੀਆਂ ਕਿਉਂ ਬਣ ਗਈਆਂ? ਸਾਡੇ ਬਾਪੂਆਂ ਦੀ ਕਮਾਈ 'ਚ ਕੀ ਕਸੂਰ ਸੀ? ਫਿਰ ਲੋਕ ਸੋਚਣਗੇ ਵੀ ਯਾਰ ਧਰਤੀ ਤਾਂ ਅਮਰੀਕਾ ਦੀ ਵੀ ਉਹੋ ਜਿਹੀ ਹੈ, ਉਹੀ ਇੱਕੋ ਧਰਤੀ ਹੈ, ਹਵਾ ਵੀ ਉਹੋ ਜਿਹੀ, ਪਾਣੀ ਵੀ ਉਹੋ ਜਿਹਾ, ਪਰ ਉੱਥੇ ਇੰਨੀਆਂ ਤਰੱਕੀਆਂ ਕਿਉਂ ਤੇ ਭਾਰਤ ਦਾ ਬੇੜਾ ਕਿਉਂ ਡੁੱਬ ਗਿਆ? ਕਾਰਨ ਸਿਆਸਤਾਂ ਤੇ ਸਰਕਾਰਾਂ ਦੀਆਂ ਨੀਤੀਆਂ। ਪਰ ਉਹ ਕਹਿ ਦਿੰਦੇ ਨੇ ਤੁਹਾਡੀ ਕਿਸਮਤ ਹੈ। ਕਿਸਮਤ ਸ਼ਬਦ ਦੁਨੀਆ ਦਾ ਸਭ ਤੋਂ ਵੱਡਾ ਉਹ ਬੇਈਮਾਨ ਧੋਖਾ ਹੈ, ਜਿਹਦੇ ਨਾਲ ਹਰ ਇੱਕ ਚਲਾਕ ਆਦਮੀ ਇਹ ਕਹਿ ਕੇ ਨਿਕਲ ਜਾਂਦਾ, ਤੁਹਾਡੀ ਕਿਸਮਤ ਮਾੜੀ ਸੀ, ਸਾਡੀ ਕਿਸਮਤ ਚੰਗੀ ਸੀ। ਤੇ ਸਾਡੇ ਲੋਕ ਕਿਸਮਤਵਾਦ ਦੇ ਵਿੱਚ ਫਸਾ ਕੇ ਉਲਝਾਏ ਹੋਏ ਨੇ। ਮੈਨੂੰ ਲੱਗਦਾ ਕਿ ਜਨਤਾ ਦੇ ਚੇਤਨ ਹੋਣ ਦੀ ਸਭ ਤੋਂ ਵੱਡੀ ਲੋੜ ਹੈ। ਕਿਸਾਨ ਅੰਦੋਲਨ ਨੇ ਲੋਕਾਂ ਨੂੰ ਚੇਤਨਾ ਦਿੱਤੀ, ਜਾਗਰੂਕਤਾ ਦਿੱਤੀ, ਉਹਦੇ ਬਦੌਲਤ ਬਹੁਤ ਕੁਝ ਵਧੀਆ ਹੋ ਰਿਹਾ। ਲੀਡਰਾਂ ਨੂੰ ਵੀ ਥੋੜ੍ਹਾ ਜਿਹਾ ਹੱਥਾਂ ਪੈਰਾਂ ਦੀ ਪਈ ਹੋਈ ਆ ਕਿਸਾਨ ਅੰਦੋਲਨ ਦੀ ਚੇਤਨਾ ਤੋਂ ਬਾਅਦ, ਪਰ ਅਜੇ ਚੇਤਨਾ ਹੋਰ ਚਾਹੀਦੀ ਹੈ। ਮੈਂ ਦੁਬਾਰਾ ਦੱਸ ਦਿਆਂ, ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ। ਸੁਨੀਲ ਜਾਖੜ ਹੁਣ ਅੱਗੇ ਕਿੱਧਰ ਨੂੰ ਜਾਣਗੇ, ਇਹਦਾ ਇੰਤਜ਼ਾਰ ਕਰਨਾ ਪਏਗਾ। ਸੁਨੀਲ ਜਾਖੜ ਨੇ ਬੀਜੇਪੀ 'ਚ ਜਾਂਦਿਆਂ ਕਾਫੀ ਤੱਤੇ ਤੱਤੇ ਬਿਆਨ ਦਿੱਤੇ ਹੋਏ ਨੇ ਦੂਜੀਆਂ ਪਾਰਟੀਆਂ ਦੇ ਖਿਲਾਫ ਔਰ ਬੀਜੇਪੀ ਨੂੰ ਬਹੁਤ ਸਹੀ ਕਿਹਾ ਹੋਇਆ। ਅੱਜ ਸੁਨੀਲ ਜਾਖੜ ਕਸੂਤੇ ਫਸ ਗਏ, ਕਿਉਂਕਿ ਜੇ ਹੁਣ ਬੀਜੇਪੀ ਨੂੰ ਨਿੰਦਦੇ ਨੇ ਜਾਂ ਬੀਜੇਪੀ ਦੇ ਨੁਕਸ ਕੱਢਦੇ ਨੇ, ਤਾਂ ਫਿਰ ਲੋਕਾਂ ਨੇ ਕਹਿਣਾ ਕਿ ਤੁਹਾਡੀ ਜ਼ਬਾਨ ਹੀ ਹੈ ਨਹੀਂ। ਸੋ ਆਉਣ ਵਾਲਾ ਵਕਤ ਵੇਖਦੇ ਆ ਕਿਸ ਕਰਵਟ ਬਦਲਦਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।